ਮੈਂ ਕੋਈ ਗੱਲ ਕਹਿਣਾ ਚਾਹਣਾ bhagwant mann ਨੂੰ, ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਹੈ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ। 8 ਵਜੇ ਤੋਂ ਬਾਅਦ ਜੋ ਤੂੰ ਕੁਛ ਕਰਦਾ ਸ਼ਰਾਬ ਪੀ ਕੇ, ਉਹ ਤੇਰੇ ਵਰਗਾ ਕੋਈ ਸਿਆਸਤਗਿਰੀ ਕੋਈ ਸਿਆਸਤ ਨਹੀਂ ਕਰਦਾ। ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ, ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਤਸ਼ੱਦਦ ਹੋਇਆ, ਇਹੋ ਜਿਹਾ ਬੈਂਚ ਸੀ, ਇਹੋ ਜਿਹਾ ਮੇਜ਼ ਹੁੰਦਾ। ਲੱਤਾਂ ਬੰਨ ਲਈਆਂ, ਹੱਥ ਬੰਨ ਲਏ, ਹੱਥਾਂ 'ਚ ਡਾਂਗ ਫਸਾ ਲਈ, ਨੰਗਾ ਕਰ ਲਿਆ। ਫਿਰ ਕਹਿੰਦੇ ਕਸਰ ਰਹਿ ਗਈ, ਸਵੇਰੇ ਫੇਰ ਕੱਪੜੇ ਲਾਹ ਕੇ ਨੰਗਾ ਕਰਿਆ। ਲੜਾਈ ਕੀ ਵੀ ਤੈਂ ਗੱਲ ਕੀ ਸੀਗੀ ਵੀ ਤੈਂ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ, ਸਰਕਾਰ ਦੇ ਖਿਲਾਫ ਨਹੀਂ ਬੋਲਣਾ। ਮੇਰੀ ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊ। ਪਰ ਜਿਹੜੀ ਮੇਰੇ ਨਾਲ ਤਸ਼ੱਦਦ ਹੋਈ, ਹੱਡ ਬੀਤੀ ਜਿਹੜੀ ਮੇਰੇ ਨਾਲ ਹੋਈ, ਉਹ ਕੀ ਹੋਈ ਦੇਖੋ। ਇੱਥੋਂ ਤੱਕ ਜਿਹੜੀ CM ਦੀ ਸਿਆਸਤ ਗਿਰ ਗਈ। ਮੈਨੂੰ ਇੱਥੋਂ ਬਰਨਾਲਾ ਇੱਥੋਂ SHO ਆਉਂਦਾ ਧਨੌਲੇ ਵਾਲਾ, ਕਹਿੰਦਾ ਵੀ ਐਂ ਕਰਕੇ ਤੈਨੂੰ ਖਤਰਾ, ਤੇਰੇ ਤੇ ਕੋਈ ਹਮਲਾ ਹੋਣ ਵਾਲਾ, ਹਮਲਾ ਹੋਣ ਨੂੰ ਦੱਸ ਮੈਂ ਕਿੱਧਰੋਂ ਕੋਈ ਅੱਤਵਾਦੀ ਹਾਂ। ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ, ਲੈ ਕੇ ਅੱਗੇ ਮੈਨੂੰ ਕੀ ਧਨੌਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੈਂਦੇ ਨੇ। ਲੱਖਾ ਬਾਈ ਉੱਥੇ ਆਉਂਦਾ, ਲੱਖਾ ਬਾਈ DSP ਨਾਲ ਗੱਲ ਕਰਦਾ, ਸਾਰਿਆਂ ਨਾਲ ਗੱਲ ਕਰਦਾ, ਪੁੱਛਦਾ ਵੀ ਕਿਉਂ ਭਾਨੇ ਨੂੰ ਬਿਠਾਇਆ। ਉਹ ਕਹਿੰਦੇ ਜੀ ਬੱਸ ਅਸੀਂ ਇਹਨੂੰ ਤੋੜ ਦਿੰਦੇ, ਇਹਨੂੰ ਖਤਰਾ। ਆਹੀ ਗੱਲ ਹੋਈ ਆ ਨਾ ਬਾਈ ਉੱਥੇ ਵੀ ਸਿਕਿਉਰਿਟੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੋਈਆਂ।
ਹਾਂ, ਸਿਕਿਉਰਿਟੀ ਦੇਣੀ ਆ ਉਹਨੂੰ।
ਇਹ ਤੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਤੇ ਜਾਣਾ ਸੀ, ਉਹ ਚਲਿਆ ਗਿਆ। ਇਹ ਤੋਂ ਬਾਅਦ ਚ ਕੀ ਹੁੰਦਾ, CI ਆਉਂਦੀ ਆ, ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ, CI staff ਆਉਂਦੀ ਆ ਉੱਥੋਂ ਵਾਲੇ, ਮੈਨੂੰ ਚੱਕ ਕੇ ਲੈ ਕੇ ਜਾਂਦੇ ਨੇ, ਜਾ ਕੇ ਮੇਰੀ 7 ਨੰਬਰ ਤੇ ਅਰੈਸਟ ਪਾ ਲੈਂਦੇ ਨੇ। ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੇਸ਼ ਕਰਦੇ ਨੇਗੇ, ਜੱਜ ਸਾਹਿਬ ਦੇ ਪੇਸ਼ ਕਰਦੇ ਨੇ। ਪੇਸ਼ ਕਰਨ ਤੋਂ ਬਾਅਦ ਮੈਨੂੰ CI ਦੇ ਵਿੱਚ ਰੱਖਿਆ ਜਾਂਦਾ। CI ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ, ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਤਸ਼ੱਦਦ ਹੋਇਆ, ਇਹੋ ਜਿਹਾ ਬੈਂਚ ਸੀ, ਇਹੋ ਜਿਹਾ ਮੇਜ਼ ਹੁੰਦਾ। ਲੱਤਾਂ ਬੰਨ ਲਈਆਂ, ਹੱਥ ਬੰਨ ਲਏ, ਹੱਥਾਂ 'ਚ ਡਾਂਗ ਫਸਾ ਲਈ, ਨੰਗਾ ਕਰ ਲਿਆ। ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ, ਜੋ ਕੁਝ ਮੇਰੇ ਨਾਲ ਹੋਇਆ, ਉਹ ਤਸ਼ੱਦਦ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਵੇ। ਫਿਰ ਉਹ ਤਸ਼ੱਦਦ ਪੂਰਾ ਕੀਤਾ ਗਿਆ। ਫਿਰ ਇਸ ਤੋਂ ਬਾਅਦ ਕੀ ਹੋਇਆ, ਫਿਰ ਕਹਿੰਦੇ ਕਸਰ ਰਹਿ ਗਈ, ਸਵੇਰੇ ਫੇਰ ਕੱਪੜੇ ਲਾਹ ਕੇ ਨੰਗਾ ਕਰਿਆ। ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗ। ਲੜਾਈ ਕੀ ਵੀ ਤੈਂ ਗੱਲ ਕੀ ਸੀਗੀ ਵੀ ਤੈਂ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ, ਸਰਕਾਰ ਦੇ ਖਿਲਾਫ ਨਹੀਂ ਬੋਲਣਾ, ਦਿੱਲੀ ਵਾਲੇ ਜੋ ਰਾਘਵ ਚੱਢਾ ਦੇ ਖਿਲਾਫ ਤੂੰ ਬੋਲਦਾ, ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ, ਤਾਂ ਨਹੀਂ ਬੋਲਣਾ। ਇੱਥੋਂ ਤੱਕ ਸਰ ਸਿਆਸਤ ਗਿਰ ਗਈ ਯਾਰ, ਇੱਥੋਂ ਤੱਕ ਸਿਆਸਤ ਗਿਰ ਗਈ ਕਿ ਇੰਨਾ ਜਲੀਲ ਕੀਤਾ ਗਿਆ, ਮੁੱਖ ਮੰਤਰੀ ਤੋਂ ਮਾਫੀ ਮੰਗ, ਮੁੱਖ ਮੰਤਰੀ ਤੋਂ ਮਾਫੀ ਮੰਗ। ਮੈਂ ਕੋਈ ਗੱਲ ਕਹਿਣਾ ਚਾਹਣਾ bhagwant mann ਨੂੰ, ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਹੈ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ। 8 ਵਜੇ ਤੋਂ ਬਾਅਦ ਜੋ ਤੂੰ ਕੁਛ ਕਰਦਾ ਸ਼ਰਾਬ ਪੀ ਕੇ, ਉਹ ਤੇਰੇ ਵਰਗਾ ਕੋਈ ਸਿਆਸਤਗਿਰੀ ਕੋਈ ਸਿਆਸਤ ਨਹੀਂ ਕਰਦਾ। ਮੈਨੂੰ ਇੱਕ ਵੀ ਗੱਲ ਦੱਸੇ, ਮੇਰੇ ਨਾਲ CM ਬੈਠੇ ਬਰਾਬਰ, ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਵੇ। ਅਸੀਂ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ, ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ, ਇਦੋਂ ਸਿਆਸਤ ਹੋਰ ਕਿਹੜੀ ਡਿੱਗੂ? ਹੋਰ ਤਾਂ ਇਹਨਾਂ ਨੂੰ ਤਾਂ ਕਿਸੇ ਨੇ ਇਹੋ ਜਿਹਾ ਤਾਂ ਕਿਸੇ ਨੇ ਨਹੀਂ ਹਾਲਾਤ ਕੀਤੇ ਜੋ ਇਹਨੇ ਕੀਤੇ ਨੇਗੇ ਮੇਰੇ ਨਾਲ। ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੋਲਿਆ, ਮੇਰੀਆਂ ਭੈਣਾਂ, ਮੇਰਾ ਪਰਿਵਾਰ, ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਥੇ ਤੱਕ ਸਿਆਸਤ ਕੀਤੀ ਪਿਆ, ਮੇਰੀ ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊ। ਇੱਥੋਂ ਤੱਕ ਜਿਹੜੀ ਸਿਆਸਤ CM Punjab ਦਾ ਗਿਰ ਚੁੱਕਿਆ, ਉਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੀਆਂ ਝੂਠੀਆਂ ਗੱਲਾਂ ਕਰੇ, ਝੂਠੀਆਂ ਐਵੇਂ ਭਗਤ ਸਿੰਘ ਬਣਿਆ ਫਿਰਦਾ। Bhagwant Mann, ਤੇਰੇ ਤੋਂ ਕਦੇ ਸਿਆਸਤ ਨਹੀਂ, ਤੇਰੇ ਤੋਂ ਕੋਈ ਮੈਂ ਕਹਿਣਾ ਗਿਰ ਨਹੀਂ ਸਕਦਾ। ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ, ਉਹ ਇੰਨਾ ਉਹਨਾਂ ਨੇ ਡਰਾਇਆ, ਧਮਕਾਇਆ, ਜੋ ਕੁਝ ਮੇਰੇ ਨਾਲ ਕੀਤਾ, ਇਹ ਪਰਮਾਤਮਾ ਕਿਸੇ ਦੇ ਨਾਲ ਇਹੋ ਜਿਹਾ ਕੋਈ ਵੀ ਘਟਨਾ ਨਾ ਹੋਵੇ। ਧੰਨਵਾਦ।
ਭਾਨਾ ਜੀ, ਤੁਹਾਡੇ ਨਾਲ ਜੋ ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਕਰਕੇ ਤੁਹਾਡੀ ਹਾਲਤ ਦੇਖੀ ਗਈ ਸੀ, ਸੱਚ ਹੈ ਜੀ ਇਹ ਗੱਲ?
ਬਿਲਕੁਲ 100% ਸੱਚ ਆ। ਮੈਂ ਕਹਿਣਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ, ਜੇ ਇਸ ਤੋਂ ਬਾਅਦ aam aadmi party ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ, ਉਸ ਤੋਂ ਬਾਅਦ ਮੀਡੀਆ ਲੈ ਕੇ ਜਾਊਂ ਮੈਂ। ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ, ਸੀਆਈ 2 ਦੇ ਵਿੱਚ ਮੈਂ ਲੈ ਕੇ ਜਾਊਂਗਾ, ਮੈਂ ਇਕੱਲੇ ਇਕੱਲੇ ਨੂੰ ਦਿਖਾਊਂਗਾ ਵੀ ਆਹ ਬੰਦਿਆਂ ਨਾਲ ਮੇਰੇ।